ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੀ ਬਿਹਾਈਂਡ ਦਾ ਟੀਮ ਨੂੰ ਵੀ ਤੁਹਾਡੇ ਨਾਲ ਮਿਲਾਵਾਂ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਮਨਪ੍ਰੀਤ ਕੌਰ। Parveen phulkari house ਦੇ ਵਿੱਚ ਅੱਜ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਆਪਣੇ ਬਹੁਤ ਪੁਰਾਣੇ ਟੀਮ ਮੈਂਬਰ ਨਾਲ ਮਿਲਾ ਰਹੀ ਹਾਂ ਤੇ ਉਹਨਾਂ ਨੂੰ ਅੱਜ ਪੁੱਛਾਂਗੇ ਕਿ ਜਿਹੜੀ ਉਹ ਫੁਲਕਾਰੀ ਦੇ ਨਾਲ ਆਪਣੀ ਕਮਾਈ ਕਰਦੇ ਆ, ਉਹ ਕਿੱਦਾਂ ਵਰਤਦੇ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਦੀਦੀ, ਜਿਹੜੀ ਤੁਸੀਂ ਫੁਲਕਾਰੀ ਤੋਂ ਤੁਹਾਡੀ ਜਿਹੜੀ ਅਰਨਿੰਗ ਹੁੰਦੀ ਹੈ, ਜਿਹੜੇ ਤੁਸੀਂ ਪੈਸੇ ਕਮਾਉਂਦੇ ਹੋ, ਉਹ ਕਿੱਦਾਂ, ਕੀ ਕੀ ਵਰਤਦੇ ਹੋ ਆਪਣੇ ਘਰਾਂ 'ਚ, ਤੇ ਜਾਂ ਜਿਹੜੀ ਤੁਹਾਡੀ ਪਹਿਲੀ ਕਮਾਈ ਇਹਦੇ ਨਾਲ ਆਈ ਸੀਗੀ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ ਸੀ?
ਜਦੋਂ ਮੇਰੀ ਪਹਿਲੀ ਕਮਾਈ ਆਈ ਸੀ, ਮੈਨੂੰ ਬਹੁਤ ਚੰਗਾ ਲੱਗਾ ਸੀ ਕਿ ਜਿਹੜਾ ਅਸੀਂ ਕਿਸੇ ਅਗਾੜੀ ਹੱਥ ਅੱਡਦੇ, ਉਹ ਨਹੀਂ ਸਾਨੂੰ ਅੱਡਣਾ ਪੈਂਦਾ। ਆਪਣੇ ਬੱਚਿਆਂ ਲਈ, ਆਪਣੇ ਲਈ ਛੋਟੀਆਂ ਛੋਟੀਆਂ ਖੁਸ਼ੀਆਂ ਆਪਾਂ ਖਰੀਦ ਸਕਦੇ ਹਾਂ।
ਸੋ ਤੁਸੀਂ ਵੇਖ ਸਕਦੇ ਹੋ, ਫੁਲਕਾਰੀ ਸਿਰਫ ਇੱਕ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਵਿੱਚ ਇੱਕ ਖੂਬਸੂਰਤ ਜਦੋਂ ਤੋਹਫਾ ਜਾਂਦਾ ਹੈ, ਉਹ ਸਿਰਫ ਇੱਕ ਤੋਹਫਾ ਨਹੀਂ, ਉਹ ਪਿੱਛੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਵੀ ਦਿੰਦਾ। ਸੋ Parveen phulkari house ਦੇ ਵਿੱਚੋਂ ਹੱਥ ਦੇ ਬਾਗ ਫੁਲਕਾਰੀਆਂ ਤੁਸੀਂ ਖਰੀਦਦੇ ਰਹੋ ਤੇ ਇਹਨਾਂ ਟੀਮ ਮੈਂਬਰਸ ਤੱਕ ਵੀ ਕੰਮ ਪਹੁੰਚਦਾ ਰਹੇ। ਬਹੁਤ ਬਹੁਤ ਸ਼ੁਕਰੀਆ।